ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਪਣੇ ਬੋਰਡ ਲਾਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦਾ ਰੱਖ ਹੱਕ ਇੱਥੇ ਰੱਖ। ਧੱਕੇਸ਼ਾਹੀ ਚਾਰ ਸੌ ਵੀਹ, ਧੱਕੇਸ਼ਾਹੀ ਚਾਰ ਸੌ ਵੀਹ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਾਂ ਅ, ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਬੜੇ ਲੰਬੇ ਲੰਬੇ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ। ਉਹ ਸਪੈਸ਼ਲ ਬਿਜਲੀ ਦੀ ਸਬਸਿਡੀ ਦੀ ਗੱਲ ਕੀਤੀ ਸੀ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਸੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਸੀ, ਰੇਤਾ ਦੀ ਗੱਲ ਕੀਤੀ ਸੀ, ਲੇਕਿਨ ਅੱਜ ਸਾਰੇ ਮੋਰਚਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਗਈ ਹੈ। ਔਰ ਅੱਜ ਜਿਹੜਾ ਇਹ ਕੱਲ ਨਾਦਰਸ਼ਾਹੀ ਫਰਮਾਨ ਅ, ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹੜੀ ਤਿੰਨ ਤੋਂ ਯੂਨਿਟ ਤੋਂ ਨੀਚੇ ਸਬਸਿਡੀ ਦੀ ਜਦੋਂ ਚੀਫ ਮਿਨਿਸਟਰ ਸੀਗੇ ਕਾਂਗਰਸ ਪਾਰਟੀ, ਅੱਜ ਉਹ ਵਾਪਸ ਲੈ ਲਿੱਤੀ ਗਈ ਹੈ। ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਬਿਜਲੀ ਮੁਫਤ ਦੇ ਰਹੇ ਹਾਂ, ਦੂਸਰੇ ਪਾਸੇ ਲੋਕਾਂ ਤੇ ਇੱਕ ਹੋਰ ਬੋਝ ਪਾਤਾ ਔਰ ਉਹਦੇ ਨਾਲ ਜਿਹੜਾ ਪੈਟਰੋਲ ਡੀਜ਼ਲ ਇਕਾਨਵੇਂ ਰੁਪਏ ਨੱਬੇ ਇਕਾਹਠ ਪੈਸੇ ਦਾ ਰੇਟ ਵਧਾਤਾ। ਉਹਦੇ ਨਾਲ ਜਿਹੜਾ ਆਮ ਲੋਕ ਪਹਿਲਾਂ ਹੀ ਜਿਹੜਾ ਬੇਰੋਜ਼ਗਾਰੀ ਔਰ ਗਰੀਬੀ ਤੋਂ ਜੂਝ ਰਿਹਾ ਹੈ, ਲੇਕਿਨ ਇਹਦੇ ਨਾਲ ਉਹਨਾਂ ਤੇ ਹੋਰ ਆਰਥਿਕ ਬੋਝ ਪਾਤਾ। ਔਰ ਇਹ ਸਰਕਾਰ ਜਦੋਂ ਚੁਣ ਕੇ ਆਈ ਸੀ, ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਆਮ ਆਦਮੀ ਦੀ ਸਰਕਾਰ ਹੈ, ਔਰ ਅੱਜ ਇਹਨਾਂ ਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਆ ਗਈ ਹੈ। ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਪਹਿਲਾਂ ਤਾਂ ਹੈ, ਫਿਰ ਅਸੀਂ ਗਲੀ ਗਲੀ ਮੁਹੱਲੇ 'ਚ, ਬਲਾਕ ਲੈਵਲ ਤੇ, ਬੂਥ ਲੈਵਲ ਤੇ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਚਾਹੇ ਬਾਈ ਇਲੈਕਸ਼ਨ ਹੈ, ਲੋਕ ਇਹਨਾਂ ਨੂੰ ਮਜ਼ਾ ਚਖਾਣਗੇ ਤਾਂ ਕਿ ਇਹ ਜਿਹੜੇ ਵੱਧਦੇ ਰੇਟ ਹੈ ਵਾਪਸ ਲੈ ਸਕਣ।
ਦੇਖੋ, ਤੁਸੀਂ ਚੈੱਕ ਕਰੋ, ਜੇ ਨੇ ਆਣਾ ਹੁੰਦਾ ਉਹ ਪਹਿਲਾਂ ਐਡਵਰਟਾਈਜ਼ਮੈਂਟ ਬੜੇ ਜ਼ੋਰਾਂ ਸਤਰ ਤੇ ਹੁੰਦੀ ਹੈ। ਸੱਤ ਸੌ ਕਰੋੜ ਰੁਪਇਆ ਇਹਨਾਂ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ, ਜਿਹੜਾ ਕਿ ਕਾਂਗਰਸ ਵੇਲੇ ਸੱਤਰ ਕਰੋੜ ਵੀ ਨਹੀਂ ਸੀਗਾ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ, ਸਿਰਫ ਆਪਣਾ ਚਿਹਰਾ ਦਿਖਾਉਣ ਵਾਸਤੇ ਇਹ ਐਡਵਰਟਾਈਜ਼ਮੈਂਟ ਤੇ ਰੋੜ ਰਿਹਾ ਹੈ ਔਰ ਦੂਜੇ ਪਾਸੇ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਬੜੀ ਸ਼ਰਮਨਾਕ ਗੱਲ ਹੈ ਔਰ ਜਲਦੀ ਲੋਕ ਇਹਦਾ ਜਵਾਬ ਦੇਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ। ਦੇਖੋ, ਅਸੀਂ ਤਾਂ ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ ਹੈ ਕਿ ਆਪੋਜੀਸ਼ਨ ਦਾ ਕੰਮ ਹੈ ਆਵਾਜ਼ ਉਠਾਉਣਾ। ਅਸੀਂ ਆਵਾਜ਼ ਰੇਜ਼ ਕਰਾਂਗੇ। ਅੱਜ ਸਾਡਾ ਧਰਨਾ ਡਿਸਟ੍ਰਿਕਟ ਲੈਵਲ ਤੇ ਹੈ, then ward level ਤੇ ਜਾਏਗਾ, ਬਲਾਕ ਲੈਵਲ ਤੇ ਜਾਏਗਾ, ਫਿਰ ਇਹ ਧਰਨਾ ਬੂਥ ਲੈਵਲ ਤੇ ਜਾਏਗਾ, ਜਦੋਂ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ। Thank you.
ਅੱਜ ਜਿਹੜਾ ਸਾਡਾ ਜਿਹੜੀ ਆਮ ਆਦਮੀ ਪਾਰਟੀ ਨੇ ਕੱਲ੍ਹ ਵਿਧਾਨ ਸਭਾ ਪੈਟਰੋਲ ਡੀਜ਼ਲ ਦੇ ਪਚਾਨਵੇਂ ਪੈਸੇ, ਸੱਤਰ ਪੈਸੇ ਰੇਟ ਵਧਾ ਕੇ ਤੇ ਲੋਕਾਂ ਨੂੰ ਦੱਸ ਦਿੱਤਾ ਵੀ ਇਹ ਆਮ ਆਦਮੀ ਪਾਰਟੀ ਨਹੀਂ, ਸਰਕਾਰ ਨਹੀਂ, ਇੱਕ ਘਟੀਆ ਸਰਕਾਰ ਹੈ ਜੇ ਲੋਕਾਂ ਨਾਲ ਵਾਅਦੇ ਕਰਕੇ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਕੀਤਾ। ਅਸੀਂ ਤਾਂ ਜਿਹੜਾ ਆਮ ਆਦਮੀ, ਗਰੀਬ ਆਦਮੀ, ਜਿਹੜਾ ਮੋਟਰਸਾਈਕਲ ਤੇ ਜਾਣ ਵਾਲਾ ਬੰਦਾ, ਉਹ ਸੋਚਦਾ ਵੀ ਤੇਲ ਦਾ ਰੇਟ ਹੋਰ ਘਟੇ, ਪਰ ਇਹ ਸਰਕਾਰ ਨੇ ਹੋਰ ਵਧਾਤੇ ਆ। ਆਪਣੇ ਖਰਚੇ ਵਧਾਈ, ਆਪਣੇ ਖਰਚੇ ਜਿਹੜੇ ਲੋਕਾਂ ਦਾ ਬੋਝ ਆਪਣੇ ਖਰਚਿਆਂ ਲੋਕਾਂ ਦੇ ਪਾਈ ਜਾਂਦੇ। ਸੱਤ ਸੌ ਕਰੋੜ ਰੁਪਏ ਦਾ ਜਿਹੜਾ ਐਜੂਟੈਂਸ ਦਾ ਬੋਝ ਹੈ, ਕਾਂਗਰਸ ਸਰਕਾਰ ਵੇਲੇ ਸੱਤਰ ਕਰੋੜ ਦਾ ਹੁੰਦਾ ਸੀ, ਹੁਣ ਤੇ ਕਰਕੇ ਉਹਨੂੰ ਤਾਂ ਘਟਾ ਨਹੀਂ ਸਕਦਾ ਪਏ, ਲੋਕਾਂ ਦੇ ਬੋਝ ਨਵਾਂ ਵਧਾ ਰਿਹਾ। ਉਹ ਬਿਜਲੀ ਦੇ ਤਿੰਨ ਰੁਪਏ ਯੂਨਿਟ ਰੇਟ ਵਧਾਤਾ। ਇਹ ਕਿੱਡਾ ਵੱਡਾ ਧੱਕਾ ਵੀ ਸੱਤ ਕਿਲੋਵਾਟ ਤੋਂ ਬਾਅਦ ਕੋਈ ਬੰਦੇ ਦਾ ਕਨੈਕਸ਼ਨ ਨਾਲ ਕੋਈ ਜੁਰਮ ਹੈ, ਉਹਨੂੰ ਤਿੰਨ ਰੁਪਏ ਰੇਟ ਵਧਾਤਾ, ਤਿੰਨ ਰੁਪਏ ਯੂਨਿਟ। ਇਹ ਬਹੁਤ ਵੱਡੀ ਧੱਕੇਸ਼ਾਹੀ ਹੈ। ਇਹ ਸਾਡਾ ਰੋਸ ਧਰਨਾ ਜਿਹੜਾ ਕਾਂਗਰਸ ਪਾਰਟੀ ਦਾ ਅੱਜ ਜ਼ਿਲ੍ਹੇ ਲੈਵਲ ਤੇ ਹੈ, ਫਿਰ ਅਸੀਂ ਬਲਾਕ ਲੈਵਲ ਤੇ, ਡਾਂਸ ਵਾਰਡ ਲੈਵਲ, ਹਰ ਲੈਵਲ ਤੇ ਜਾਵਾਂਗੇ ਜਦ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ। ਅਸੀਂ ਇਹਨਾਂ ਦੀ ਨਾਕੇ ਤੂੰ ਕਰ ਦਿਆਂਗੇ।
ਹਰਪ੍ਰੀਤ ਰਿਪੂ ਗਿੱਲ, ਸਾਬਕਾ ਪ੍ਰਧਾਨ। ਮੈਂ ਜਿਵੇਂ ਕਿ ਤੁਸੀਂ ਆਹ ਦੇਖ ਹੀ ਸਕਦੇ ਹੋ, ਆਮ ਲੋਕਾਂ ਨੂੰ ਲੁੱਟਣਾ ਬੰਦ ਕਰੋ। ਜਿਹੜੀ ਸਾਡੀ ਭਗਵੰਤ ਮਾਨ ਆਪ ਸਰਕਾਰ ਹੈ, ਉਹਨੇ ਬਹੁਤ ਹੀ ਵਾਅਦੇ ਕੀਤੇ ਸੀ ਜਦੋਂ ਇਹ ਇੱਕ ਚੁਣਾਵ ਜਿੱਤ ਕੇ ਆਈ ਸੀ ਕਿ ਅਸੀਂ ਲੋਕਾਂ ਦੇ ਹਿੱਤਾਂ ਵਿੱਚ ਨਿਤਰਾਂਗੇ, ਪਰ ਇਹ ਸਰਕਾਰ ਬਿਲਕੁਲ ਹੀ ਜੁਮਲੇਬਾਜ਼ੀਆਂ ਦੀ ਸਰਕਾਰ ਹੈ। ਮੈਂ ਪੁੱਛਣਾ ਚਾਹਾਂਗੀ ਕਿ ਪਹਿਲਾਂ ਹੀ ਤੁਸੀਂ ਜਿਹੜੀਆਂ ਭੈਣਾਂ ਨੂੰ ਵਾਅਦੇ ਕੀਤੇ ਸੀ ਨੌਕਰੀਆਂ ਦੇਣ ਦੇ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੇ, ਅੱਜ ਤੱਕ ਉਹ ਵਾਅਦੇ ਤਾਂ ਪੂਰੇ ਨਹੀਂ ਹੋਏ, ਪਰ ਆ ਜਿਹੜਾ ਹੁਣ ਨਵਾਂ ਡੀਜ਼ਲ ਔਰ ਪੈਟਰੋਲ ਦੇ ਉੱਤੇ ਇਹਨਾਂ ਨੇ ਵੈਟ ਵਧਾ ਦਿੱਤਾ ਹੈ, ਇਹ ਆਮ ਲੋਕਾਂ ਦੀ ਜੇਬਾਂ ਦੇ ਵਿੱਚ ਹੀ ਫਰਕ ਪੈਣਾ ਹੈ, ਕਿਉਂਕਿ ਅਮੀਰਾਂ ਨੂੰ ਇਹਨਾਂ ਪੰਜ ਰੁਪਏ ਨਾਲ ਫਰਕ ਨਹੀਂ ਪੈਣਾ, ਪਰ ਜਿਨ੍ਹਾਂ ਦੇ ਘਰਾਂ ਵਿੱਚ ਰੋਟੀਆਂ ਨਹੀਂ ਪੱਕਦੀਆਂ, ਉਹਨਾਂ ਦੇ ਘਰਾਂ ਵਿੱਚ ਪੰਜ ਰੁਪਏ ਦਾ ਇਹ ਹੋਰ ਇਜ਼ਾਫਾ ਜੇ ਉਹ ਕਿਤੇ ਆਣ ਜਾਣ, ਤਾਂ ਮੈਨੂੰ ਲੱਗਦਾ ਹੈ ਕਿ ਇਹ ਤਾਂ ਬਹੁਤ ਵੱਡੀ ਮਾਰ ਪਈ ਹੈ ਆਮ ਆਦਮੀ ਪਾਰਟੀ ਜਿਹੜੇ ਲੋਕ ਨੇ। ਤੇ ਭਗਵੰਤ ਮਾਨ ਸਾਹਿਬ, ਕੁਝ ਸੋਚੋ ਇਹਨਾਂ ਬਾਰੇ।
ਕੁਝ ਮਹਿਲਾ ਨੂੰ ਨਾਰੇ ਵੀ ਲਾਏ ਹੋਏ ਨੇ ਹਜ਼ਾਰ ਰੁਪਏ ਮਹਿਲਾ, ਉਹ ਵੀ ਇਹ ਵੀ ਵਾਅਦੇ ਨਹੀਂ ਪੂਰੇ ਕੀਤੇ ਆਮ ਪਾਰਟੀ ਨੇ।
ਬਿਲਕੁਲ ਜੀ, ਅੱਜ ਤੱਕ ਕੋਈ ਵੀ ਵਾਅਦਾ ਜੇ ਸਰਕਾਰ ਨੇ ਪੂਰਾ ਕੀਤਾ ਤਾਂ ਉਹ ਇਸ ਦਾਅਵਿਆਂ ਤੇ ਸਾਹਮਣੇ ਉਤਰੇ ਔਰ ਸਾਹਮਣੇ ਆ ਕੇ ਕਵੇ। ਜਿਹੜੀ ਸਾਡੀ ਬੀਬਾ ਭੈਣ ਵੀ ਕਹਿੰਦੀ ਸੀ ਪੰਜ ਮਿੰਟਾਂ ਦੇ ਵਿੱਚ ਮੈਂ ਐਮਐਸਪੀ ਦਵਾ ਦਾਂਗੀ, ਨਾ ਉਹ ਐਮਐਸਪੀ, ਨਾ ਸਾਡੀਆਂ ਸਰਕਾਰਾਂ ਨੇ ਕਿਸਾਨਾਂ ਲਈ ਕੁਝ ਕੀਤਾ। ਇਹ ਸਰਕਾਰਾਂ ਕਦੀ ਵੀ ਆਮ ਆਦਮੀ ਦੇ ਪਾਰਟੀ ਦੇ ਹੱਕਾਂ ਵਿੱਚ ਨਹੀਂ ਉਤਰੀਆਂ ਸਾਡੀਆਂ ਹੱਕਾਂ ਦੇ ਲਈ, ਆਮ ਲੋਕਾਂ ਦੇ। ਔਰ ਇਸ ਲਈ ਮੈਂ ਇਹ ਜਵਾਬ ਮੰਗਣਾ ਚਾਹੁੰਦੀ ਹਾਂ ਕਿ ਕਿੱਥੇ ਨੇ ਉਹ ਸਾਡੇ ਹੱਕ? ਜੇ ਸਾਡੇ ਲਈ ਇਹ ਆਮ ਆਦਮੀ ਆਮ ਲੋਕਾਂ ਲਈ ਆਈ ਸੀ ਤੇ ਆਮ ਲੋਕ ਇੰਨੇ ਖਾਸ ਬਣ ਗਏ ਨੇ ਕਿ ਇਹਨਾਂ ਨੂੰ ਹੁਣ ਜੇ ਇਹਨਾਂ ਨੇ ਆਪਣਾ ਸੈਲਿਊਟ ਵੀ ਦੇਣਾ ਹੈ ਤੇ ਇਹਨਾਂ ਨੂੰ ਬੁਲਟ ਪ੍ਰੂਫ ਜਿਹੜੀ ਹੈ ਸ਼ੀਲਡ ਚਾਹੀਦੀਆਂ ਨੇ, ਕਿਉਂਕਿ ਆਮ ਆਦਮੀ ਤੋਂ ਇੰਨਾ ਜ਼ਿਆਦਾ ਖਤਰਾ ਤਾਂ ਉਹਨੂੰ ਹੀ ਹੋ ਸਕਦਾ ਹੈ ਜਿਹੜਾ ਉਹ ਵਾਅਦੇ ਪੂਰੇ ਨਾ ਕਰ ਸਕੇ।
ਸਰ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਆ ਬਿਜਲੀ ਨੂੰ ਲੈ ਕੇ ਕੀ?
ਅੱਜ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਆ ਆਪ ਪਾਰਟੀ ਦੀ, ਇਹ ਸਰਕਾਰ ਲੋਕ ਤਾਂ ਸੋਚ ਰਹੇ ਸੀ ਕਿ ਕੁਛ ਜਿਹੜੀ ਇੰਨੀ ਮਹਿੰਗਾਈ ਆ ਲੋਕਾਂ ਨੂੰ ਕੋਈ ਰਾਹਤ ਮਿਲੂਗੀ, ਪਰ ਅੱਜ ਸਰਕਾਰ ਦਾ ਅੱਧਾ ਸਮਾਂ ਗੁਜ਼ਰ ਗਿਆ, ਢਾਈ ਸਾਲ ਨਿਕਲ ਗਏ। ਅੱਜ ਢਾਈ ਸਾਲਾਂ ਦੇ ਵਿੱਚ ਹਰ ਬੰਦੇ ਤੇ ਇੰਨਾ ਬੋਝ ਪਾ ਰਹੇ ਨੇ। ਅੱਜ ਪੈਟਰੋਲ, ਡੀਜ਼ਲ, ਤੁਸੀਂ ਆ ਬਿਜਲੀ ਦੇਖੋ ਜਿਹੜੀ ਸਬਸਿਡੀ ਖਤਮ ਕਰਤੀ, ਔਰ ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹਾਲਤ ਹੈ ਪੰਜਾਬ ਦੇ ਵਿੱਚ। ਅੱਜ ਲੋਕ ਇਹ ਸੋਚਦੇ ਕਿ ਇਹ ਗਲਤ ਲੋਕਾਂ ਦੀ ਸਰਕਾਰ ਬਣਾ ਲਈ ਜਿਹੜੀ ਪੰਜ ਸਾਲ ਪੰਜਾਬ ਨੂੰ ਪਿੱਛੇ ਕਰਤਾ ਇਹਨਾਂ ਨੇ ਪਹਿਲਾਂ ਨਾਲੋਂ।
ਜਿਹੜੇ ਸਰ ਦੇਖਿਆ ਜਾਵੇ ਵਾਅਦੇ ਵੀ ਬੜੇ ਕੀਤੇ ਨੇ, ਕੋਈ ਆਮ ਪਬਲਿਕ ਨੂੰ ਕੀਤਾ, ਲੜਕੇ ਜਨਾਨੀਆਂ ਨੂੰ ਕੀਤਾ ਹਜ਼ਾਰ ਰੁਪਏ ਦਾ ਵਾਅਦਾ, ਕੋਈ ਘਰ ਘਰ ਸੁਵਿਧਾ, ਮਹੱਲੇ ਮਹੱਲੇ 'ਚ ਸੁਵਿਧਾ ਸੈਂਟਰ ਕਿਤੇ ਬਣਿਆ ਦੇਖਿਆ ਲੱਗਦਾ ਕਿਤੇ?
ਦੇਖੋ, ਰੋਜ਼ ਝੂਠ ਬੋਲਣ, ਮੈਂ ਸਮਝਦਾ ਜੇ ਝੂਠ ਬੋਲਣ ਵਾਲਿਆਂ ਦਾ ਕਿਤੇ ਮੁਕਾਬਲਾ ਕਰਾ ਲੈਣ ਤਾਂ ਇਹ ਆਪ ਵਾਲਿਆਂ ਨੂੰ ਗੋਲਡ ਮੈਡਲ ਮਿਲੇ। ਰੋਜ਼ ਇਹ ਝੂਠ ਬੋਲਦੇ ਨੇ, ਕਿਸੇ ਦਾ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ, ਨਾ ਕੋਈ ਕਰਨ ਦੀ ਉਮੀਦ ਹੈ। ਅੱਜ ਲੋਕਾਂ ਨੇ ਉਮੀਦ ਵੀ ਛੱਡਤੀ ਕਿ ਗਲਤ ਲੋਕ ਚੁਣੇ ਗਏ, ਇਹ ਕੋਈ ਪੂਰਾ ਨਹੀਂ ਕਰਦੇ। ਰੋਜ਼ ਸਵੇਰੇ ਉੱਠ ਕੇ ਇੱਕ ਨਵਾਂ ਝੂਠ ਬੋਲਦੇ ਨੇ।
ਕਈ ਦੇਖਿਆ ਵੀ ਐਨਓਸੀ ਵੀ ਬਾਰੇ ਵੀ ਲੋਕੀ ਬੋਲੀਆਂ ਨੇ, ਪਰ ਖੁੱਲੀਆਂ ਨਹੀਂ ਹਜੇ ਤੱਕ, ਲੋਕੀ ਪਰੇਸ਼ਾਨ ਹੋਏ ਨੇ, ਪਰੇਸ਼ਾਨ ਹੋਏ ਨੇ।
ਪੱਗ ਤੇ ਰਹਿਣ ਦਿਓ।
ਦੇਖੋ, ਜਿਹੜੀਆਂ ਐਨਓਸੀਆਂ, ਜਿਹੜੀਆਂ ਪਹਿਲਾਂ ਪ੍ਰਤਾਪ ਬਾਜਵਾ ਜੀ ਨੇ ਵੀ ਕਿਹਾ ਹੈ
ਭਗਵੰਤ ਮਾਨ ਮੁਰਦਾਬਾਦ, ਭਗਵੰਤ
ਕਿ ਤੁਸੀਂ ਕੋਈ ਕਲੋਨਾਈਜ਼ਰਾਂ ਦੀਆਂ ਕੋਈ ਨਾ ਕੋਈ ਚੀਜ਼ਾਂ, ਕੋਈ ਪਾਲਿਸੀ ਤਾਂ ਬਣਾਓ, ਕੋਈ ਹੈ ਹੀ ਨਹੀਂ ਪਿਆ ਇੰਨੇ ਤੱਕ ਕਰ ਸਕਦੇ, ਉਸ ਤੋਂ ਬਾਅਦ ਬੰਦ ਹੋ ਗਈਆਂ। ਇਹ ਕੀ ਹੈ? ਇਹਨਾਂ ਦੀਆਂ ਤਹਿਸੀਲਾਂ 'ਚ ਜਾ ਕੇ ਦੇਖ ਲਓ, ਇੰਨੀ ਠੱਗੀ ਆ, ਲੱਖ ਲੱਖ ਰੁਪਈਆ ਲੈ ਲੈ ਕੇ ਰਜਿਸਟਰੀਆਂ ਹੁੰਦੀਆਂ ਨੇ। ਅੱਜ ਅੱਜ ਲੋਕ ਇਹਨਾਂ ਤੋਂ ਬਹੁਤ ਦੁਖੀ ਨੇ।
ਜਿਹੜਾ ਲੋਕਾਂ ਨੂੰ ਬਿਜਲੀ ਫ੍ਰੀ ਕੀਤਾ ਆ ਘਰ ਘਰ, ਉਹ ਵੀ ਲੋਕਾਂ ਦੇ ਮੀਟਰ ਨਹੀਂ ਲੱਗ ਰਹੇ, ਉਹ ਵੀ ਲੋਕੀ ਬਹੁਤ ਪਰੇਸ਼ਾਨ ਨੇ ਇਸ ਮਾਮਲੇ।
ਹਾਂ ਬਿਲਕੁਲ, ਜਿਹੜੇ ਲੋਕ ਸੋਚਦੇ ਸੀ ਬਿਜਲੀ ਫ੍ਰੀ ਹੋ ਗਈ, ਅੱਜ ਐਡੇ ਐਡੇ ਬਿੱਲ ਆਉਂਦੇ ਨੇ ਸਾਰੇ ਲੋਕਾਂ ਦੇ। ਇਹ ਸੋਚਦੇ ਸੀ ਇੰਨੀਆਂ ਯੂਨਿਟਾਂ ਮਾਫ ਹੋ ਗਈਆਂ, ਅੱਜ ਮੈਂ ਦੇਖਿਆ ਮੈਨੂੰ ਕਿੰਨੇ ਲੋਕ ਮਿਲੇ ਜਿਨ੍ਹਾਂ ਦਾ ਵੀਹ ਵੀਹ ਤੀਹ ਤੀਹ ਹਜ਼ਾਰ ਬਿੱਲ ਆਇਆ ਜਿਨ੍ਹਾਂ ਦਾ, ਉਹ ਕਿੱਥੋਂ ਵਿਚਾਰੇ ਭਰਨਗੇ ਗਰੀਬ ਬੰਦੇ।
ਸੋ ਇਹ ਅੱਜ ਇਸ ਜਿਹੜੀ ਗੁੰਗੀ ਬੋਲੀ ਸਰਕਾਰ ਆ, ਲੋਕਾਂ ਦੇ ਹੱਕ 'ਚ ਆ ਕੇ ਅਸੀਂ ਕਹਿੰਦੇ ਆ ਕਿ ਲੋਕਾਂ ਨੂੰ ਰਾਹਤ ਨਹੀਂ ਦੇਣੀ, ਘੱਟੋ ਘੱਟ ਲੋਕਾਂ ਤੇ ਇੰਨਾ ਜ਼ਿਆਦਾ ਬੋਝ ਜਿਹੜਾ ਮਹਿੰਗਾਈ ਦਾ ਨਾ ਪਾਉਣ।
ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ 'ਚ ਲੋਕਾਂ ਨੂੰ ਬੜੇ ਵਾਅਦੇ ਕੀਤੇ ਸੀਗੇ ਕਿ ਅਸੀਂ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਬਿਜਲੀ ਫ੍ਰੀ ਦੇਵਾਂਗੇ, ਰੇਤਾ ਫ੍ਰੀ ਕਰ ਦਿਆਂਗੇ, ਫਸਲਾਂ ਤੇ ਐਮਐਸਪੀ ਦੇਵਾਂਗੇ।
ਲੋਕਾਂ ਦੇ ਦੋਸ਼ ਵੀ ਆ ਕਿ ਕੰਮ ਨਹੀਂ ਹੋ ਰਹੇ। ਜਿਹੜੇ ਆਮ ਲੋਕਾਂ ਨੇ ਸੋਚ ਸੀਗੀ ਕਿ ਆਮ ਪਾਰਟੀ ਆਊਗੀ, ਕੰਮ ਅੱਗੇ ਨਾਲੋਂ ਜ਼ਿਆਦਾ ਹੋਊਗੇ, ਪਰ ਉਹ ਕੰਮ ਕਿਤੇ ਨਾ ਕਿਤੇ ਪਿੱਛੇ ਜਾ ਰਹੇ ਨੇ ਲੋਕਾਂ ਦੇ ਕਹਿਣ ਦਾ ਮਤਲਬ।
ਅੱਜ ਢਾਈ ਸਾਲ ਬੀਤਣ ਤੋਂ ਬਾਅਦ ਜਿਹੜੀ ਯੂਨਿਟ ਰੇਟ ਪੈ ਗਈ ਹੈ, ਜਿਹੜੀ ਸਬਸਿਡੀ ਅਸੀਂ ਦਿੱਤੀ ਸੀ ਚੰਨੀ ਜੀ ਵੇਲੇ
ਕੰਮ ਕੋਈ ਹੋ ਹੀ ਨਹੀਂ ਰਹੇ। ਕਿਸੇ ਦਫ਼ਤਰ 'ਚ ਚਲੇ ਜਾਓ, ਕਰਪਸ਼ਨ ਦਾ ਇੰਨਾ ਬੋਲਬਾਲਾ ਆ, ਮਾੜਾ ਬੰਦਾ ਵਿਚਾਰਾ ਕੰਮ ਹੀ ਨਹੀਂ ਕਰਾ ਸਕਦਾ। ਲੋਕ ਵਿੱਚ ਛੱਡ ਕੇ ਆ ਜਾਂਦੇ ਨੇ ਵੀ ਇਹਦੇ ਨਾਲੋਂ ਤਾਂ ਨਾ ਹੀ ਕਰੋ, ਅਸੀਂ ਇੰਨੇ ਪੈਸੇ ਤੁਹਾਨੂੰ ਦੇ ਹੀ ਨਹੀਂ।
ਅੱਜ ਅੱਜ ਤਾਂ ਇੱਥੇ ਆਏ ਹੋ ਤਾਂ ਐਮਐਲਏ ਸਾਹਿਬ ਦੇ ਧਰਨਾ ਪ੍ਰਦਰਸ਼ਨ ਕੀਤਾ।
ਅਸੀਂ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਧਰਨਾ ਦਿੱਤਾ ਗਿਆ ਹੈ, ਪੰਜਾਬ ਸਰਕਾਰ ਦੀ ਲੁੱਟਮਾਰ ਨੀਤੀ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਗਿਆ ਹੈ, ਇਹਨਾਂ ਦੀ ਨੀਤੀਆਂ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਹੈ, ਅੱਜ ਸਾਰੇ ਇਕੱਠੇ ਹੋ ਕੇ ਜਨਤਾ ਦੀ ਆਵਾਜ਼ ਚੱਕਣ ਕਰਕੇ ਅੱਜ ਇੱਥੇ ਇਕੱਠੇ ਹੋਏ ਹਾਂ ਸਰ। ਜਿਹੜੀ ਦਾਮ ਵਧਾਏ ਗਏ ਹੈ ਹਰ ਚੀਜ਼ ਦੇ, ਲੁੱਟਮਾਰ ਕੀਤੀ ਗਈ ਹੈ ਭਗਵੰਤ ਮਾਨ ਜੀ ਵੱਲੋਂ ਉਹਦੇ।
ਆਮ ਪਾਰਟੀ ਨੇ ਦੇਖਿਆ ਕਿੰਨੇ ਵਾਅਦੇ ਕੀਤੇ ਨੇ, ਪਰ ਵਾਅਦੇ ਪੂਰੇ ਨਹੀਂ ਹੋਏ।
ਦੇਖੋ, ਆਮ ਆਦਮੀ ਪਾਰਟੀ ਦੇ ਬਾਰੇ ਜੇ ਅੱਜ ਗੱਲ ਕਰੀਏ ਤਾਂ ਇੱਕ ਲਿਸਟ ਬਣਾਉਣੀ ਪੈਣੀ ਹੈ, ਬੜੀ ਲੰਬੀ ਲਿਸਟ ਬਣੇਗੀ। ਸਭ ਤੋਂ ਪਹਿਲੇ ਲਾਅ ਐਂਡ ਆਰਡਰ the list ਬਣੇਗੀ। ਲਾਅ ਐਂਡ ਆਰਡਰ the list, ਇੰਨਾ ਹਾਲਾਤ ਖਰਾਬ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਿਲ ਹੈ। ਵਪਾਰੀਆਂ ਦੇ ਲੁੱਟਮਾਰ, ਬੱਚਿਆਂ ਦੇ ਗਲਤ ਕੰਮ, ਹਰ ਚੀਜ਼ ਇਹ ਸਰਕਾਰ ਵੇਲੇ ਹੋ ਰਹੇ ਹੈ। ਲਾਅ ਐਂਡ ਆਰਡਰ ਤੇ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ। ਸਭ ਤੋਂ ਵੱਡੀ ਜਿਹੜੀ ਹੈ ਛਲ ਝੂਠ ਦੀ ਸਰਕਾਰ ਬਣ ਕੇ ਆਏ ਸੀ, ਹਜ਼ਾਰ ਰੁਪਏ ਦੇ ਵਾਅਦੇ ਝੂਠੇ ਕਰਕੇ, ਉਹ ਵੀ ਉਹਨਾਂ ਕੋਲ ਪੂਰੇ ਨਹੀਂ ਹੋਏ।
ਹੋਰ ਵੀ ਵਾਅਦੇ ਸੀਗੇ ਜਿਹੜੇ ਮੈਂ ਕੋਈ ਲੈ ਲਓ ਤੁਸੀਂ, ਕੋਈ ਐਨਓਸੀ ਦਾ ਹੋ ਗਿਆ, ਬਿਜਲੀ ਬਿੱਲ ਹੋ ਗਿਆ, ਪਰ ਕਿਸੇ ਦਾ ਕੋਈ ਇਨਸਾਫ ਨਹੀਂ ਮਿਲਿਆ।
ਦੇਖੋ ਸਰ, ਹਾਹਾਕਾਰ ਮੱਚੀ ਹੋਈ ਹੈ, ਕੰਮਕਾਰ ਦਾ ਬੇੜਾ ਗਰਕ ਹੋ ਗਿਆ, ਰਜਿਸਟਰੀਆਂ ਹੋ ਨਹੀਂ ਰਹੀ, ਐਨਓਸੀ ਖੁੱਲ੍ਹ ਨਹੀਂ ਰਹੀ, ਕਾਗਜ਼ਾਂ ਰੋਜ਼ ਇੱਕ ਐਨਓਸੀ ਰਾਤੀ ਖੋਲ ਦਿੰਦੇ ਆ, ਦਿਨੇ ਬੰਦ ਕਰ ਦਿੰਦੇ ਆ। ਬਸ ਉਹਦੇ ਕਰਕੇ ਅੱਜ ਅਸੀਂ ਇਸ ਭਗਵੰਤ ਮਾਨ ਸਰਕਾਰ ਦੇ ਖਿਲਾਫ ਧਰਨਾ ਦੇ ਰਹੇ ਹਾਂ ਜੀ।
ਠੀਕ ਹੈ, ਉਹ ਦੇਖਿਆ ਜਾਵੇ ਧਰਨਾ ਤਾਂ ਜਾਰੀ ਰਹੂਗਾ ਜੇ ਜਿੰਨ ਤੱਕ?
ਬਿਲਕੁਲ ਜਾਰੀ ਰਹੇਗਾ, ਜਿਵੇਂ ਜਿਵੇਂ ਹਾਈ ਕਮਾਨ ਵੱਲ ਆਰਡਰ ਹੋਈ ਜਾਣਗੇ, ਅਸੀਂ ਡਟ ਕੇ ਸਾਰੀ ਪਾਰਟੀ ਦੀ ਕਾਂਗਰਸ ਟੀਮ ਸਾਡੀ ਧਰਨੇ ਦੇ ਹਮੇਸ਼ਾ ਖੜੀ ਰਹੇਗੀ ਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦੀਆਂ ਨਾਲ ਉਠਾਵਾਂਗੇ। ਧੰਨਵਾਦ।
ਪ੍ਰਦਰਸ਼ਨ ਕਰਕੇ ਕੀ ਕਹਿਣਾ ਚਾਹੋਗੇ ਤੇਲ ਦੇ ਮਾਮਲੇ?
ਧਰਨਾ ਪ੍ਰਦਰਸ਼ਨ, ਜਿੱਦਾਂ ਤੁਹਾਨੂੰ ਪਤਾ ਹੈ, ਸਾਡੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਸਾਡੇ ਆਮ ਲੋਕਾਂ ਦਾ ਗਲਾ ਘੋਟਤਾ ਹੈ। ਤਿੰਨ ਰੁਪਈਏ ਬਿਜਲੀ ਦੀ ਯੂਨਿਟ ਬਣਾ ਵਧਾਤੀ ਹੋਈ ਹੈ ਔਰ ਜਿਹੜੀ ਕਿ ਸਾਡੇ ਕਾਂਗਰਸ ਸਰਕਾਰ ਨੇ ਘਟਾਈ ਸੀ, ਅਸੀਂ ਸਬਸਿਡੀ ਦੇ ਰਹੇ ਸੀਗੇ, ਉਹਨੇ ਉਹ ਰੱਦ ਕਰਤਾ ਤੇ ਹੁਣ ਉਹਨਾਂ ਨੇ ਨਵਾਂ ਮੈਮੋਰੈਂਡਮ ਲਿਆਂਦਾ ਔਰ ਤਿੰਨ ਰੁਪਈਏ ਪਰ ਯੂਨਿਟ ਵਧਾਤਾ, ਜਿਹੜਾ ਕਿ ਬਹੁਤ ਸਾਰਾ ਸਾਡੀ ਆਮ ਜਨਤਾ ਤੇ ਪੈਣਾ। ਔਰ ਉਹਨਾਂ ਨੇ ਤਕਰੀਬਨ ਪੈਂਹਠ ਪੈਸੇ ਪੈਟਰੋਲ ਮਗਰ ਵਧਾਤੇ ਔਰ ਪਚਾਨਵੇਂ ਪੈਸੇ ਜਿਹੜਾ ਤਕਰੀਬਨ ਇੱਕ ਰੁਪਈਆ ਹੀ ਹੋ ਗਿਆ, ਉਹਨਾਂ ਨੇ ਪਰ ਲੀਟਰ ਤੇ ਵਧਾਤਾ। ਜੇ ਪੰਜ ਲੀਟਰ ਤੇਲ ਪਵਾਉਂਦੇ ਆ, ਅਪਰੋਕਸੀਮੇਟ ਪੰਜ ਰੁਪਏ ਸਾਨੂੰ ਫਾਲਤੂ ਦੇਣੇ ਪੈ ਗਏ ਇੱਕ ਆਮ ਬੰਦੇ ਨੂੰ, ਉਹ ਕਿੱਥੋਂ ਭਰਾਂਗੇ? ਜਿਹੜੀ ਕਿ ਸਰਕਾਰ ਵੋਟਾਂ ਲੈਣ ਵੇਲੇ ਇਹਨਾਂ ਨੇ ਸਾਡੇ ਜਿਹੜੇ ਮੈਮੋਰੈਂਡਮ ਸੀ ਉਹ ਕੰਟੀਨਿਊ ਰੱਖੇ, ਉਹਨਾਂ ਨੂੰ ਰੱਦ ਕਰਕੇ ਹੁਣ ਇਹਨਾਂ ਨੇ ਰੇਟ ਬਿਜਲੀ ਦੇ ਵਧਾਤੇ, ਪੈਟਰੋਲ ਦੇ ਵਧਾਤੇ। ਅਸੀਂ ਇਹ ਸਭ ਨਹੀਂ ਹੋਣ ਦੇਵਾਂਗੇ ਔਰ ਇਹ ਸਰਕਾਰ ਨੂੰ ਵਾਪਸ ਲੈਣੇ ਹੀ ਪਊਗੇ। ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਜਿੰਨੀ ਦੇਰ ਤੱਕ ਇਹ ਸਰਕਾਰ, ਲੋਟੂ ਸਰਕਾਰ, ਇਹ ਆਪਣਾ ਇਹ ਜਿਹੜੇ ਨਵਾਂ ਇਹਨਾਂ ਨੇ ਤਿੰਨ ਰੁਪਏ ਪਰ ਯੂਨਿਟ ਵਧਾਤੀ, ਵਾਪਸ ਨਹੀਂ ਲਿਆਂਦੀ, ਉਨੀ ਦੇਰ ਅਸੀਂ ਇਹ ਧਰਨਾ ਪ੍ਰਦਰਸ਼ਨ ਕਰਦੇ ਰਵਾਂਗੇ। ਧੰਨਵਾਦ।
ਬੰਦ ਕਰਾਂਗੇ, ਪਰ ਫਿਲਹਾਲ ਫਿਰ ਵੀ
ਦੇਖੋ, ਸਰਕਾਰ ਧਰਨੇ ਲਾਣੇ ਬੰਦ ਕੀ ਕਰਾਂਗੇ, ਮਜਬੂਰੀ ਤੁਸੀਂ ਦੇਖ ਸਕਦੇ ਹੋ। ਲਾਸਟ ਟਾਈਮ ਵਾਰਡ ਨੰਬਰ ਪੰਜ ਦੇ ਇਹਨਾਂ ਦਾ ਆਪਣਾ ਮੌਜੂਦਾ ਜਿਹੜਾ ਕੈਂਡੀਡੇਟ ਦੀ, ਜਿਹਨੂੰ ਇਹ ਸੋਚ ਰਹੇ ਸੀ ਟਿਕਟ ਦੇਣ ਦੀ ਸੋਚ ਰਹੇ, ਦੇਣੀ ਨਹੀਂ ਦੇਣੀ ਬਾਅਦ ਦੀ ਗੱਲ ਹੈ, ਉਹ ਖੁਦ ਧਰਨੇ ਲਗਾ ਰਿਹਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੁਦ ਸਕੂਲਾਂ ਦੇ ਬਾਹਰ ਧਰਨੇ ਲੈ ਗਿਆ। ਇਸ ਤੋਂ ਬਾਅਦ ਇਹ ਧਰਨੇ ਕਿੱਥੋਂ ਬੰਦ ਕਰੂਗੇ? ਧੰਨਵਾਦ।
ਅੱਜ ਪ੍ਰਧਾਨ ਜੀ ਧਰਨਾ ਪ੍ਰਦਰਸ਼ਨ ਕੀਤਾ ਵਾ ਤੇਲ ਮਹਿੰਗਾਈਆਂ ਕਰਕੇ, ਕੀ ਕਹਿਣਾ ਚਾਹੁੰਦੇ?
ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਿਰਦੇਸ਼ਾਂ ਨਾਲ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬਲਾਕ ਪ੍ਰਧਾਨਾਂ ਵੱਲੋਂ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਥੋੜੀ ਦੇਰ ਵਿੱਚ ਆਪਾਂ ਡੀਸੀ ਨੂੰ ਵੀ ਮੈਮੋਰੰਡਮ ਦੇਣ ਜਾ ਰਹੇ ਆ। ਹੁਣ ਇਹ ਅਸੀਂ ਸਾਰਾ ਜ਼ਿਲ੍ਹਾ ਕਾਂਗਰਸ ਵੱਲੋਂ ਪੰਜਾਬ ਕਾਂਗਰਸ ਦਾ ਪੁਤਲਾ ਸਾੜਿਆ। ਇਹ ਤਾਂ ਸਾੜਿਆ ਕਿ ਢਾਈ ਸਾਲ ਹੋ ਗਏ ਸਰਕਾਰ ਬਣੇ, ਅੱਜ ਤਾਂ ਭਗਵੰਤ ਮਾਨ ਜੀ ਨੇ ਅੱਤ ਕਰਤੀ। ਬਿਜਲੀ ਦੇ, ਪੈਟਰੋਲ ਦੇ ਤੇ ਸੱਤ ਸੱਤ ਰੁਪਈਏ ਡੀਜ਼ਲ ਤੇ ਪੈਟਰੋਲ ਦੀਆਂ ਦਰਾਂ ਦੇ ਵਿੱਚ ਇਹਨਾਂ ਨੇ ਵਧਾਤੀਆਂ। ਇਹ ਗਰੀਬਾਂ ਦੇ ਨਾਲ ਸਰੇਆਮ ਧੱਕਾ ਹੈ, ਕਿਉਂਕਿ ਇੱਕ ਪਾਸੇ ਤਾਂ ਲਾਅ ਐਂਡ ਆਰਡਰ ਬਿਲਕੁਲ ਖਤਮ ਹੈ, ਮਹਿੰਗਾਈ ਚਰਮ ਸੀਮਾ ਤੇ, ਹੁਣ ਕਹਿੰਦੇ ਸੀ ਬਿਜਲੀ ਬਿਜਲੀ ਉਹਨਾਂ ਦੀਆਂ ਵੀ ਦਰਾਂ ਵਧਾਤੀਆਂ। ਉਹਦੇ ਵਿਰੋਧ ਦੇ ਵਿੱਚ ਪੰਜਾਬ ਕਾਂਗਰਸ ਸ਼ੁਰੂ ਤੋਂ ਪੰਜਾਬ ਦੀ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਦੀ ਆ ਰਹੀ ਹੈ, ਕਰਦੀ ਰਹੇਗੀ। ਪੰਜਾਬ ਦੀ ਜਨਤਾ ਹੁਣ ਜਾਣ ਚੁੱਕੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਜੋ ਕਿਹਾ ਸੀ ਉਹਦੇ ਉਲਟ ਕਰਕੇ ਦਿਖਾਇਆ। ਹੁਣ ਉਹਨਾਂ ਨੂੰ ਮੂੰਹ ਲਾਣਾ ਬਿਲਕੁਲ ਬੰਦ ਕਰ ਚੁੱਕੀ ਹੈ।
ਦੇਖਿਆ ਜਾਵੇ ਪ੍ਰਧਾਨ ਜੀ, ਜਿਹੜੇ ਬੋਰਡ ਲਾਏ ਨੇ ਬਿੱਲ ਫ੍ਰੀ ਆ, ਸਭ ਕੁਝ ਫ੍ਰੀ ਆ, ਕਿੱਥੋਂ ਜੇ ਦੇਖਿਆ ਜਾਵੇ ਲੋਕ ਇੰਨੇ ਪਰੇਸ਼ਾਨ ਹੋਏ ਨੇ, ਲੋਕਾਂ ਦੇ ਮੀਟਰ ਨਹੀਂ ਲੱਗ ਰਹੇ।
ਢਾਈ ਸਾਲਾਂ 'ਚ ਲੋਕਾਂ ਨੇ ਜਿਹੜੀਆਂ ਬਾਨਵੇਂ ਸੀਟਾਂ ਹਜ਼ਾਰ ਰੁਪਏ ਦੀ ਆੜ ਦੇ ਵਿੱਚ ਵੋਟਾਂ ਪਾਈਆਂ ਸੀ, ਹੁਣ ਉਹ ਰੋ ਰਹੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣੇ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਤੋਂ ਆਮ ਪਾਰਟੀ ਆ ਰਹੀ ਹੈ। ਪੰਜਾਬ ਇਹ ਬੁਰੀ ਤਰ੍ਹਾਂ ਆ ਰਹੀ ਹੈ। ਕਿਉਂ ਆ ਰਹੀ ਹੈ? ਹੁਣ ਵੀ ਪੰਚਾਇਤੀ ਚੋਣਾਂ ਬਿਨਾਂ ਨਿਸ਼ਾਨ ਤੋਂ ਕਰਾਈਆਂ ਜਾ ਰਹੀਆਂ, ਕਿਉਂਕਿ ਭਗਵੰਤ ਮਾਨ ਜੀ ਨੂੰ ਪਤਾ ਮੇਰੀ ਉਲਟੀ ਗਿਣਤੀ ਉਹ ਦਿਨਾਂ ਤੋਂ ਚਾਲੂ ਹੋਈ ਹੈ ਜਦੋਂ ਔਰਤਾਂ ਦੀ ਬਦਦੁਆਵਾਂ ਲਈਆਂ। ਹੁਣ ਤਾਂ ਇਹ ਸਰਕਾਰ ਚਲਦੀ ਬਣੇਗੀ। ਦੇਖੋ, ਸਰੇਆਮ ਵਪਾਰੀ ਚੱਕੇ ਜਾ ਰਹੇ ਆ। ਇਹ ਦੇਖੋ, ਇੱਕ ਬੇਕਰੀ ਮਾਲਕ ਨੂੰ ਇੱਕ ਪੱਲੋ ਆ ਕੇ ਉਹਦੀ ਦੁਕਾਨ ਤੇ ਫਾਇਰ ਕੀਤਾ ਜਾ ਰਿਹਾ, ਫਾਇਰ ਨਹੀਂ ਚੱਲਦਾ, ਪੌਣੇ ਘੰਟੇ ਬਾਅਦ ਫੇਰ ਫਾਇਰ ਕੀਤਾ ਜਾ ਰਿਹਾ। ਜਿਹੜੇ ਗੈਂਗਸਟਰਾਂ ਦਾ ਐਨਕਾਊਂਟਰ ਕਹਿੰਦੇ ਆ, ਇਹਨਾਂ ਦੇ ਹੀ ਪਾਲੇ ਹੋਏ ਬੰਦੇ ਨੇ। ਆਪ ਹੀ ਪ੍ਰਸ਼ਾਸਨ ਨੂੰ ਕਹਿ ਰਹੇ, ਲੋਕੀ ਆਪਣੇ ਆਪ ਨੂੰ ਠੱਗੇ ਮਹਿਸੂਸ ਹੋ ਰਿਹਾ। ਤੁਸੀਂ ਮੋਬਾਈਲ ਲੈ ਕੇ ਚੱਲੋ, ਦੋ ਮਿੰਟ ਚੈਨ ਸਨੈਚਿੰਗ ਮੋਬਾਈਲ ਇਹ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਇਹਨਾਂ ਦਾ ਪ੍ਰਸ਼ਾਸਨ ਇਹਨਾਂ ਦੇ ਹੱਥੋਂ ਜਾ ਚੁੱਕਾ ਹੈ। ਕਮਿਸ਼ਨਰ, ਡੀਸੀ ਕੋਈ ਵੀ ਇਹਨਾਂ ਦਾ ਕਹਿਣਾ ਨਹੀਂ ਮੰਨ ਰਿਹਾ। ਕਿਉਂ ਨਹੀਂ ਮੰਨ ਰਿਹਾ? ਕਿਉਂਕਿ ਆਪ ਐਮਐਲਏ ਮੰਤਰੀ ਭ੍ਰਿਸ਼ਟਾਚਾਰੀ ਨੇ। ਭ੍ਰਿਸ਼ਟਾਚਾਰੀ ਦੀ ਕਿਉਂ ਸੁਣਵਾਈ ਹੋਏਗੀ?
ਪ੍ਰਧਾਨ ਜੀ, ਦੇਖਿਆ ਜਾਵੇ ਜਿਹੜੀ ਅੱਜ ਕੱਲ ਕਾਂਗਰਸ ਆਪਣੀ ਆਪ ਵੋਟਾਂ ਆ ਰਹੀਆਂ ਨੇ, ਮਤਲਬ ਲੋਕ ਜਨਤਾ ਆ ਰਹੀ ਆ, ਇਹ ਵੀ ਲੋਕ ਕਿੰਨੀ ਲੇਟ ਲੇਟ ਕਰ ਦਿੱਤੀ ਇਹਨਾਂ ਨੇ ਇਹ ਵੀ।
ਉਹੀਓ ਤਾਂ ਕਹਿ ਰਿਹਾ, ਇਹਨਾਂ ਨੂੰ ਪਤਾ ਕਿ ਸਾਡੀ ਉਲਟੀ ਗਿਣਤੀ ਚਾਲੂ ਹੈ। ਪੰਜਾਬ ਦੇ ਵਿੱਚ ਸਰਕਾਰ ਹੋਵੇ ਤੇ ਇਹਨਾਂ ਨੂੰ ਤਿੰਨ ਸੀਟਾਂ ਲੋਕ ਸਭਾ ਦੀਆਂ ਮਿਲਣ, ਇਹਨਾਂ ਨੂੰ ਪਤਾ ਕਿ ਲੋਕੀ ਜ਼ਮੀਨ ਤੋਂ ਇਹਨਾਂ ਦੇ ਐਂਟੀ ਨੇ, ਇਸ ਲਈ ਇਹ ਨਗਰ ਨਿਗਮ ਦੀਆਂ ਚੋਣਾਂ ਨੂੰ ਢਾਈ ਸਾਲ ਇਹਨਾਂ ਨੇ ਲੇਟ ਕਰਤਾ। ਹੁਣ ਵੀ ਪੰਚਾਇਤੀ ਚੋਣਾਂ ਬਿਨਾਂ ਚੁਣਾਵ ਤੋਂ ਕਰਾ ਰਹੇ ਨੇ, ਕਿਉਂਕਿ ਜਿਹੜਾ ਜਿੱਤੇਗਾ ਸਰਕਾਰ ਦੇ ਅੰਡਰ ਕਰ ਲੈਣਗੇ। ਪਰ ਇੰਜ ਹੋਣਾ ਨਹੀਂ, ਕਿਉਂਕਿ ਇਹਨਾਂ ਦੇ ਐਮਐਲਏ ਮੰਤਰੀ ਭ੍ਰਸ਼ਟਾਚਾਰ ਖੁੱਲ੍ਹਣ ਲੱਗ ਗਿਆ। ਸਾਡੇ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਧੱਕੇ ਨਾਲ ਪਰਚੇ ਪਾਤੇ, ਸਾਡੇ ਧਰਮਸੋਤ ਉੱਤੇ ਪਰਚੇ ਪਾਤੇ। ਹੁਣ ਮਜ਼ਾ ਆਪਣੇ ਕੈਬਨਿਟ ਮੰਤਰੀ ਬੈਂਸ ਉੱਤੇ, ਜਿਨ੍ਹਾਂ ਉੱਤੇ ਕੱਲ ਸੌ ਕਰੋੜ ਰੁਪਏ ਦਾ ਆਰੋਪ, ਇਹਨਾਂ ਦੀ ਉਹਨਾਂ ਦੀ ਵਾਈਫ ਆਈਪੀਐਸ ਉੱਤੇ ਇੱਕ ਇੰਸਪੈਕਟਰ ਗਸਟਰ ਨੇ ਮੋਹਾਲੀ ਦੇ ਵਿੱਚ ਸ਼ਿਕਾਇਤ ਦਿੱਤੀ ਡੀਜੀਪੀ ਨੂੰ ਕਿ ਸੌ ਰੁਪਏ ਸੌ ਕਰੋੜ ਦਾ ਘੁਟਾਲਾ ਕੀਤਾ ਇਹਨਾਂ ਨੇ, ਸੌ ਕਰੋੜ ਦਾ। ਉਹਦੇ ਕੈਬਨਿਟ ਮੰਤਰੀ ਬੈਂਸ ਦਾ ਹੱਥ ਪੂਰਾ ਤੇ ਉਹਦੇ ਉੱਤੇ ਕੋਈ ਕਿਉਂ ਨਹੀਂ ਕਾਰਵਾਈ ਕਰਦੇ?
ਨਹੀਂ, ਜਦੋਂ ਸਰਕਾਰ ਬਣੀ ਸੀ ਕਿ ਕਹਿੰਦੇ ਸੀ ਜਿਹੜੇ ਆਪਣੇ ਮੰਤਰੀ ਹੋਣਗੇ, ਅਸੀਂ ਫ- ਫਟਾਫਟ ਉਹਦੇ ਐਕਸ਼ਨ ਲੈ ਕੇ ਉਹਨੂੰ ਬਾਹਰ ਅਸਤੀਫਾ ਦਿੱਤਾ ਜਾਊਗਾ, ਪਰ ਹੁਣ ਕੀ ਹੋਇਆ ਜੇ ਆਪਣੇ ਮੰਤਰੀਆਂ ਤੇ ਏਦੀ ਐਕਸ਼ਨ ਆਈ ਤਾਂ?
ਉਹ ਤਾਂ ਮੰਤਰੀਆਂ ਤੇ ਐਕਸ਼ਨ ਨਹੀਂ ਕਰਦੇ, ਮੰਤਰੀਆਂ ਦੇ ਵਿਆਹਾਂ ਦੇ ਵਿੱਚ ਬਿਜ਼ੀ ਨੇ, ਮੰਤਰੀਆਂ ਦੇ ਬੱਚਿਆਂ ਨੂੰ ਭੈਣ ਚੋ ਚੇਅਰਮੈਨੀਆਂ ਦੇ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਬੜਾ ਅਪੜੋ ਲਏ ਨੇ ਤੇ।